ਦੇਖ ਸਕਦੇ ਹੋ ਜੀ ਤਸਵੀਰਾਂ, ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਉਣੇ ਆ ਉਰੇ। ਲਾਤੀ।
ਹੂੰ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜਿੱਥੇ ਅਸੀਂ ਖੜੇ ਆ ਉਸ ਜਗ੍ਹਾ ਤੇ ਖੜੇ ਆ ਜਿੱਥੇ S Y L ਸ਼ੁਰੂ ਹੁੰਦੀ ਆ ਜਿੱਥੋਂ।
ਜਟਾਣੇ ਦੀ ਫੋਟੋ ਲੱਗਣੀ ਚਾਹੀਦੀ ਆ ਉਰੇ।
ਬਲਵਿੰਦਰ ਸਿੰਘ ਜਟਾਣਾ।
ਅੱਛਾ।
ਸਿੰਘ ਜਟਾਣੇ ਦੀ ਉਹਨੇ ਰੋਕੀ ਦੀ ਇਹ।
ਉਹਨੇ ਰੋਕੀ ਸੀ।
ਪੰਜਾਬ ਦਾ ਪਾਣੀ ਤਾਂ ਗਿਆ ਸਾਰਾ ਨਹੀਂ।
ਹਾਂਜੀ।
ਪੰਜਾਬ ਦਾ ਪਾਣੀ ਤਾਂ ਖਤਮ ਹੋ ਜਾਂਦਾ।
ਠੀਕ ਹੈ।
ਨਹਿਰ ਛੋਟੀ ਹੈ ਇਹ, ਦੋ ਦੋ ਭਾਖੜਾ ਦਾ ਜਿੱਡੀ ਹੈ ਨਹਿਰ।
ਦੋ ਭਾਖੜਾ ਜਿੱਡੀ ਹੈ। ਜਿੱਥੋਂ S Y L ਨਹਿਰ ਸ਼ੁਰੂ ਹੁੰਦੀ ਹੈ ਉੱਥੇ ਖੜੇ ਆ ਜਿੱਥੇ S Y L ਦੀਆਂ ਜੜ੍ਹਾਂ ਨੇ। ਸ਼ਾਇਦ ਮੈਨੂੰ ਵੀ ਪਹਿਲਾਂ ਪਤਾ ਨਹੀਂ ਸੀ ਵੀ ਸ਼ੁਰੂਆਤ ਕਿੱਥੋਂ ਹੈ S Y L ਦੀ। ਇੱਥੋਂ ਸੁਰੰਗ ਸੁਰੰਗ ਵਿੱਚ ਦੀ ਪਾਣੀ ਛੱਡ ਕੇ ਇਸ ਵੱਲ ਜਿਹੜੀ ਸ਼ੁਰੂ ਹੁੰਦੀ ਹੈ ਸੁਰੰਗ ਤੋਂ ਸ਼ੁਰੂ ਹੁੰਦੀ ਹੈ, ਇੱਕ ਇੱਕ ਸੁਰੰਗ ਤੋਂ ਸ਼ੁਰੂ ਹੁੰਦੀ ਹੈ S Y L ਨਹਿਰ। ਦਿਖਾਉਣੇ ਤੁਹਾਨੂੰ ਪੂਰੀ ਵੀਡੀਓ ਦੇਖੋ ਐਂਡ ਤੱਕ। S Y L ਦਾ ਜਿਹੜਾ ਆਹ ਇੱਥੋਂ ਸ਼ੁਰੂ ਹੁੰਦੀ ਹੈ ਜੀ, ਆਹ ਪਾਣੀ ਆ ਰਿਹਾ ਸਾਰਾ
ਜਟਾਣੇ ਦੇ ਕਿਉਂ ਨਹੀਂ ਦਿਨ ਮਨਾਉਂਦੇ?
ਇੱਥੋਂ ਘੁੰਮ ਕੇ S Y L ਨੇ ਇਹ ਐਂ ਜਾ ਕੇ ਆ ਆ ਗਿਆ ਜੀ ਜਿੱਥੋਂ ਪਾਣੀ ਛਡਾਉਣਾ ਸੀ, ਵੱਧ ਘੱਟ ਕਰਨਾ ਸੀਗਾ। ਤੇ ਇਦੋਂ ਬਾਅਦ ਹੇਠਾਂ ਦੀ ਇਹਦੇ ਇਹਦੇ ਹੇਠਾਂ ਦੀ ਜਾ ਕੇ ਇਹ ਆਹ ਤਸਵੀਰਾਂ ਇੱਧਰ ਆਹ S Y L ਆ ਗਈ। ਆਹ ਪਾਣੀ ਨੇ ਜੀ ਜਿਹੜੇ ਜਾਣਾ ਸੀ, ਜਿਹੜੇ ਪਾਣੀ ਨੇ ਉਸ ਚ S Y L ਨਹਿਰ ਚ ਜਾਣਾ ਸੀ, ਦੇਖ ਸਕਦੇ ਹੋ। ਨਹੀਂ ਸਾਰਾ ਪਾਣੀ S Y L ਚ ਚਲਿਆ ਜਾਂਦਾ। ਪੰਜਾਬ ਦੇ ਸੂਏ ਕੱਸੀਆਂ ਸੁੱਕ ਜਾਂਦੀਆਂ, ਹੁਣ ਨੂੰ ਖੱਬਲ ਦੇ ਖੰਡਰ ਬਣ ਜਾਂਦੀਆਂ, ਜਿਵੇਂ ਘਰ ਖੰਡਰ ਬਣ ਜਾਂਦੇ ਨੇ, ਸਨ ਪੰਜਾਬ ਦੀਆਂ ਨਹਿਰਾਂ ਵੀ ਖੰਡਰ ਬਣ ਜਾਂਦੀਆਂ ਜੇ ਜਟਾਣਾ ਨਾ ਰੋਕਦਾ। S Y L 'ਚ ਸਾਰਾ ਪਾਣੀ ਜਾਂਦਾ। ਇਹ ਇਹ ਸਾਰਾ ਪਾਣੀ
ਬੰਦ ਕਰਨ ਵਾਸਤੇ।
ਹੈ ਜੀ,
ਬੰਦ ਕਰਨ ਵਾਸਤੇ, ਛੱਡਣ ਵਾਸਤੇ।
ਨਾ ਹੇਠਾਂ ਦੀ ਇਹਦੇ ਪਾਣੀ ਨਹਿਰ ਆ, ਇਹਦੇ ਹੇਠਾਂ ਦੀ ਨਹਿਰ ਹੈ ਜੀ, ਦੇਖ ਸਕਦੇ ਹੋ ਤਸਵੀਰਾਂ। S Y L ਹੈ ਜਿਹੜੀ ਹੇਠਾਂ ਦੀ ਹੈ ਇਹ। ਆ ਦੇਖਾ ਤਾਂ ਬੰਦ ਪਈ ਹੈਗੀ ਸਾਰੀ, ਉਧਰੋਂ S Y L ਖੁੱਲੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਦੇਖ ਰਹੇ ਹੋ ਖੋਜ ਖਬਰ ਤੇ। ਪਰਲੇ ਪਾਸਿਓਂ ਆ ਰਹੀ ਹੈ S Y L. ਉਹ ਸਾਹਮਣੇ ਉਹ ਪਾਣੀ ਛੱਡਣ ਵਾਸਤੇ ਬਣਾਏ ਹੋਏ ਨੇ ਉਹ ਸਾਹਮਣੇ, ਉਹਦੇ ਉੱਪਰਾਂ ਤੋਂ ਪਾਣੀ ਆ ਕੇ ਥੱਲੋਂ ਦੀ ਜਾਂਦੀ ਤੀ, ਇਹਦੇ ਥੱਲੋਂ ਦੀ ਸੁਰੰਗ ਬਣਾ ਕੇ ਪਾਣੀ ਯਾਨੀ ਕਿ ਇੱਧਰ ਭੇਜਿਆ ਹੋਇਆ ਹੈਗਾ। ਆਹ ਦੇਖੋ ਇੱਥੋਂ ਪਾਣੀ ਛੱਡਣਾ ਤੀ, ਸਿਰੇ ਪਹੁੰਚ ਗਈ ਸੀ। ਇਹ ਪਿੱਛੋਂ ਪਾਣੀ ਕਿੱਥੋਂ ਲੈਣਾ ਤੀ? ਇਸੇ ਚੋਂ ਲੈਣਾ ਤੀ ਉਹ ਸਾਹਮਣੇ। ਹਾਂ ਉਹ ਸੀ, ਤੂੰ ਕਹਿੰਦਾ ਤੇ ਉਹ ਪਹਾੜ ਚੋਂ ਆਉਂਦਾ, ਉਹ ਆਉਂਦਾ ਉੱਥੇ ਉੱਥੇ ਜੀ। ਉੱਥੋਂ ਪਾਣੀ ਆਏ ਆ ਕੇ ਐਂ ਛੱਡੀ ਹੋਈ ਸੀ ਕਿ ਇੱਥੋਂ ਦੀ ਜਾ ਕੇ ਆ ਜਾਂਦੀ ਹੈ। S Y L ਦਾ ਦਿਖਾ ਰਹੇ ਹਾਂਗੇ ਤੁਹਾਨੂੰ। ਆਹ ਪਾ ਜੀ S Y L, ਉਹ ਤੁਸੀਂ ਲਾ ਲਓ ਵੀ ਕਿੰਨੀ ਚੌੜੀ ਹੈ ਇਹ। ਇੱਥੋਂ ਪਾਣੀ ਹੈ ਜਿਹੜਾ ਸੁਰੰਗ ਵਿੱਚ ਦੀ ਆ ਕੇ ਇੱਥੋਂ ਚੱਲਣਾ ਤੀ।
ਕੀ ਰਹਿ ਜਾਂਦਾ ਪੰਜਾਬ ਕੋਲ? ਕੁਛ ਨਹੀਂ ਰਹਿੰਦਾ।
ਹੈਂ ਜੀ?
ਪੰਜਾਬ ਕੋਲੇ ਕੁਝ ਵੀ ਨਹੀਂ ਰਹਿੰਦਾ ਸੀਗਾ।
ਅੱਛਾ।
ਨਹਿਰ ਬਣ ਗਈ, ਪੰਜਾਬ ਦਾ ਪਾਣੀ ਖਤਮ।
ਅੱਛਾ, ਪੰਜਾਬ ਦਾ ਪਾਣੀ ਖਤਮ ਹੋ ਜਾਂਦਾ। ਇਹਨੂੰ ਜਾਮਣਾ ਨਦੀ ਨਾਲ ਜੋੜਨਾ ਸੀ ਕਹਿੰਦੇ।
ਹਾਂ, ਸਤਲੁਜ ਜਮਨਾ ਲਿੰਕ S Y L.
ਇੱਥੋਂ S Y L ਦਾ ਜਿਹੜਾ ਹੈਗਾ ਜੀ ਸ਼ੁਰੂਆਤ ਹੈ ਜਿਹੜੀ ਇੱਥੋਂ ਹੋਣੀ ਸੀ। ਆ ਮੈਂ ਕਹਿੰਦਾ ਆਹ ਕੰਧ ਜੀ S Y L ਦੀ ਹੈ, ਆਹ ਕੰਧ S Y L ਦੀ ਹੈ ਬਈ।
ਇਹ ਉਸੇ ਦੀ ਹੈ।
ਥੱਲੋਂ ਦੀ ਪਾਣੀ ਆ ਜਿਹੜਾ S Y L ਦਾ ਛੱਡਣਾ ਸੀਗਾ, ਥੱਲੋਂ ਦੀ ਛੱਡ ਕੇ ਆਹ S Y L ਇੱਧਰ ਆ ਗਈ, ਇਹ 'ਚ ਜਾਣਾ ਸੀਗਾ।
ਉਹ ਪਾਣੀ ਇੱਧਰ ਦੀ ਐਂ ਕਰਨਾ ਸੀ, ਉਹ ਪਾਣੀ ਇੱਧਰੋਂ ਐਂ ਛੱਡਣਾ ਸੀ ਜਾ ਕੇ।
ਹੈਂ ਜੀ, ਐਂ ਛੱਡਣਾ ਸੀ ਪਾਣੀ। ਦੇਖ ਸਕਦੇ ਹੋ ਜੀ, ਸਕਦੇ ਹੋ ਜੀ ਆਹ ਪਾਣੀ ਹੈ ਕੁੱਲ ਜਿਹੜਾ ਮਾਲਵੇ ਨੂੰ ਪੰਜਾਬ ਨੂੰ ਜਾਂਦਾ ਸਾਰਾ, ਇਹਦੇ ਵਿੱਚੋਂ ਹੀ S Y L ਜਾਣੀ ਸੀ। ਉਹ ਸਾਹਮਣੇ S Y L ਹੈ ਜੀ, ਤੁਹਾਨੂੰ ਦਿਖਾਉਣੇ ਆ ਪੂਰੀ S Y L ਉਹ ਸਾਹਮਣੇ ਜਾ ਰਹੀ ਹੈ ਜੀ। ਉਹ ਸਾਹਮਣੇ S Y L ਹੈ ਜਿਹੜੀ ਜਾ ਕੇ ਉੱਥੋਂ, ਤੇ ਉਹ ਸਾਹਮਣੇ ਗੇਟ ਲੱਗੇ ਹੋਏ, ਉੱਥੋਂ ਪੈਣਾ ਸੀ ਤੇ ਇੱਧਰੋਂ ਜਾ ਕੇ ਐਂ ਚੱਲ ਪਈ ਸੀ ਜਾਂ ਸੁਰੰਗ ਹੇਠਾਂ ਦੀ,
ਉੱਥੇ ਵੀ ਲੈ ਕੇ ਚੱਲਾਂਗੇ ਜਿੱਥੇ ਪਾਣੀ ਆਉਂਦਾ ਤੈਨੂੰ।
ਤੇ ਉੱਥੋਂ ਜਾਣਾ ਜੀ S Y L। ਉਹ ਦੇਖੋ ਉਹ ਬਣੀ ਹੋਈ ਹੈਗੀ, ਐਂ ਘੁੰਮ ਕੇ ਉੱਥੋਂ ਗੁਪਤ ਤਰੀਕੇ ਨਾਲ ਜਿਹੜੀ ਬਣੀ ਹੋਈ ਸੀ। ਇਹ ਜਿਹੜੀ ਹਾਲਾਤ ਨੇ ਅੱਜ ਇੱਥੋਂ ਸਪੈਸ਼ਲ ਪੰਜਾਬ ਦੇ ਮੁੱਦਿਆਂ ਤੇ ਦੇਖਣ ਆਏ ਸੀਗੇ।